ਗੁਰਦੁਆਰਾ ਸ਼ਹੀਦਾਂ ਤੋਂ ਤਿੰਨ ਸੋਫੋਨੀ ਸਾਹਿਬ ਦੇ ਗੁੱਟ ਕੇ ਲੈ ਕੇ ਤੇ ਗੁੱਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ ਇੱਥੇ ਜिले ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਤੇ ਆ ਗੱਡੀਆਂ ਆਉਣ ਤੋਂ ਰੋਕਦੇ ਆ ਉਤੋਂ ਥੋੜਾ ਪਿਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ ਉਹਨੇ ਵੀ ਨੋਟਿਸ ਕੀਤਾ ਅੰਦਰ ਲੈ ਆਏ ਅੰਦਰ ਵੀ ਉਹਦੀ ਪੁੱਛ ਪਰਤਾਲ ਕੀਤੀ ਤੇ ਕਿੱਥੋਂ ਆਇਆ ਕੀ ਹੈ ਕੀ ਨਹੀਂ ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ ਇਹ ਮਾਨਸਿਕ ਪਰੇਸ਼ਾਨੀਆਂ ਵਾਲੀ ਇਹ ਕੰਮ ਕਰਦੇ ਆ ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗਰਵਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜਿਸ਼ ਹੈ ਮੈਂ ਤਾਂ ਬੈ ਤਾਂ ਸ਼ੁਰੂ ਤੋਂ ਫਰੋਂ ਦਾ ਵੈਰੀਫਾਈ ਕਰਨਗੇ ਇਹ ਗੱਲ ਦੀ ਕਰ ਰਹੇ ਆ ਵੀ ਇਹਦੇ ਜਿੰਨਾ ਚਿਰ ਕੈਪੀਟਲ ਪ੍ਰੀਜ਼ਮੈਂਟ ਨਹੀਂ ਆਪਾਂ ਕਰਦੇ ਉਹਨਾਂ ਚ ਇਹਦੇ ਵਿਆਧਨੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫਿਰ ਉਹ ਵੀ ਦਰਬਾਰ ਸਾਹਿਬ ਦੇ ਦਿਵਾਲੀ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜਿੱਥੇ ਫਤਹਿ ਕੱਲ ਰਾਤ ਉਹਦਾ ਪੁੱਛਿਆ ਗੁਰਪ੍ਰੀਤ ਸਿੰਘ ਨਾਮ ਦਾ ਇੱਕ ਵਿਅਕਤੀ ਉਹਦਾ ਨਾਮ ਸਾਨੂੰ ਬਾਅਦ ਚ ਪਤਾ ਲੱਗਾ ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁੱਟ ਕੇ ਲੈ ਕੇ ਤੇ ਗੁਟਕਾ ਸਾਹਬ ਦੇ ਅੰਗ ਉਹ ਪਾੜਦਾ ਆ ਰਿਹਾ ਇੱਥੇ ਜਿੱਲੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ ਗੱਡੀਆਂ ਆਉਣ ਤੋਂ ਰੋਕਦੇ ਆ ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ ਉਹਨੇ ਵੀ ਨੋਟਿਸ ਕੀਤਾ ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਤੇ ਸੋਦਾ ਵੀ ਲਾਇਆ ਫਿਰ ਉਦੋਂ ਬਾਅਦ ਫਿਰ ਅੰਦਰ ਲਾਇਆ ਇਹ ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ ਕੀ ਹੈ ਕੀ ਨਹੀਂ ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ ਕਈਆਂ ਦੀ ਇਹ ਮਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖਾ ਇਹਨਾਂ ਨੂੰ ਪੂਰਾ ਇਹ ਸੌਦਾ ਲਾ ਦਿੰਦਾ ਜਾਵੇ ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਜੱਟ ਨੇ ਨਿਕਲਿਆ ਹੁਣ ਜਾਦ ਕੇ ਸਮੂਚਾ ਸਿੱਖ ਭਾਈਚਾਰਾ ਕੱਲੂਕਾਰਾ ਦਿਹਾੜਾ ਆਪਣੇ ਅਫਸਰਤਾ ਮਨਾ ਰਿਹਾ ਤੇ ਚੱਪੇ-ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਾਰਕ ਆ ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਕੋਹਰ ਬਿਆਦਵੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ ਆਉਣਾ ਕੀ ਆ ਜੋ ਮੈਨੂੰ ਲੱਗਦਾ ਤੋ ਜੋ ਚਾਰ ਚਰਾਉਂ ਚਾਲੇ ਜੀ ਜਿਹੜਾ ਮੈਂਟਲੀ ਅਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀਆਂ ਵਾਲੀ ਇਹ ਕੰਮ ਕਰਦੇ ਆ ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸ਼ਾਜਿਸ਼ ਆ ਧਿਆਨ ਕਈ ਵਾਰੀ ਡਾਇਵਰਟ ਕਰਾਉਣ ਲਈ ਕੋਈ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਬਿਆਨ ਦੇ ਕਿ ਨਹੀਂ ਸਾਡੇ ਨਾਲ ਪੀਐਫਆਰ ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ ਇਹਦੀ ਸਾਜ਼ਿਸ਼ ਦਾ ਕੱਡੋ ਨਾ ਕਿੱਥੇ ਨਿਕਲਦੀ ਆ ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬਿਆਦਮੀਆਂ ਹੋਈਆਂ ਕਿਸੇ ਦੀ ਤਹਿ ਤੱਕ ਇਹ ਨਹੀਂ ਡੰਗਾਈ ਤੱਕ ਕੋਈ ਕੱਢੀ ਨਹੀਂ ਬੇ ਕਿੱਥੋਂ ਬੰਦਾ ਤੁਰਿਆ ਇਹਦਾ ਕੀ ਪਿਛੇ ਹੈਗਾ ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫਆਰ ਦਰਜ ਕਰਕੇ ਰਸਤਾਰੀ ਨਾ ਪਾਓ ਇਹਦਾ ਪਿਛੋਕੜ ਸਾਰਾ ਪਤਾ ਕਰੋ ਕਿਉਂਕਿ ਇੱਥੋਂ ਦਾ ਰਹਿਣ ਵਾਲਿਆ ਆ ਇਹ ਤੋ ਇਹਦਾ ਆ ਅਲਟੀਅਰ ਆਬਜੈਕਟ ਕੀ ਸੀ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਸੋ ਬੜੀ-ਬੜੀ ਦੁਖਦਾਈ ਘਟਨਾयां ਇਹ ਮੈਂ ਨਿੰਦਾ ਤਾਂ ਨਹੀਂ ਕਰਦਾ ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਤਾਰਕ ਹੋ ਜਾਣ ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ ਡੈਥ ਸੰਟੈਂਸ ਕਰ ਦਿੱਤਾ ਜਾਵੇ ਤੇ ਸ਼ਾਇਦ ਫੇਕ ਹੋੜ ਹੀ ਬਹੁਤੀ ਖਰੋਤ ਆਵੇ ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ ਕਿੱਥੇ ਚਲ ਜਾਂਦੇ ਆ ਸਾਹਿਬ ਮੌਤੀ ਸਜਾ ਦਿੱਤੀ ਜਾਵੇ ਜੀ ਮੈਂ ਤਾਂ ਮੈਂ ਤਾਂ ਸ਼ੁਰੂ ਤੋਂ ਫਾਰਮ ਦਾ ਵੈਰੀਫਾਈ ਕਰ ਰਹੇ ਹਾਂ ਗਲਤੀ ਕਰ ਰਿਹਾ ਹਾਂ ਕਿ ਇਹਦੇ ਜਿੰਨਾ ਚਿਰ ਕੈਪੀਟਲ ਪਰਸਮੈਂਟ ਨਹੀਂ ਆਪਾਂ ਕਰਦੇ ਉਹਨਾਂ ਚ ਇਹਦੇ ਵਿਆਦੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫੇ ਉਹ ਵੀ ਦਰਬਾਰ ਸਾਹਿਬ ਦੇ ਦਿਵਾਲੀ ਇਹ ਸਵਾਲ ਤਾਂ ਉੱਠਦਾ ਹੀ ਆ ਨਾ ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਵੀ ਬੇਅਦਬੀ ਹੋ ਚੁੱਕੀ ਆ ਉਸ ਮਾਮਲੇ 'ਚ ਹੁਣ ਤੱਕ ਪੁਲਿਸ ਦੀ ਜਾਂਚ ਕਿੱਥੇ ਪਹੁੰਚੀ ਜਾਂ ਕੋਈ ਤੁਨ ਲੱਗਦਾ ਕੇਸਗਰ ਸਾਹਿਬ ਦਾ ਵੀ ਕੋਈ ਰਿਪੋਰਟ ਜਿਹੜੀ ਹਾਲ ਤੱਕ ਜਨਤਕ ਨਹੀਂ ਕੀਤੀ ਦੇਖੋ ਜਿਹੜੀ ਕੇਸਗਰ ਦੀ ਸੀ ਉਹ ਜਿਹੜਾ ਫੜਿਆ ਗਿਆ ਸੀਗਾ ਉਹਨੂੰ 5 ਸਾਲ ਦੀ ਕੈਦ ਹੋ ਗਈ ਉਹ ਵੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਕੀਲ ਕੀਤੇ ਸੀ ਤੇ ਜਿਹੜੀ ਇੱਥੇ ਹੋਈ ਆ ਉਹ ਇੱਥੇ ਵਾਲੀ ਦਾ ਬਸੋ ਨਾਲ ਹੀ ਦਫਨ ਹੋ ਗਈ ਸਾਰਾ ਕੁਝ ਏਸੀ ਗੱਲ ਦਾ ਤਾਂ ਰੋਣਾ ਆ ਵੀ ਸਰਕਾਰ ਜਿਹੜੀ ਆ ਜਾਂ ਸਰਕਾਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਢੰਗਾਈ ਤੱਕ ਨਹੀਂ ਜਾਂਦਾ ਮੋਗਲਾਂ ਦੇ ਉੱਤੋਂ ਸਿਰਫ ਮਿੱਟੀ ਛਾੜ ਦੇਦਾ ਇਸ ਮਾਮਲੇ 'ਚ ਹੁਣ ਕੋਈ ਨਿਰਪੱਖ ਜਾਂਚ ਦੀ ਉਮੀਦ ਹੈ ਜੀ ਕਿ ਪਹਿਲਾਂ ਵਾਂਗ ਨਿਰਪੱਖ ਪੁੱਛੀ ਜਾਵੇ ਹਾਂ ਪ੍ਰਤਾਪ ਸਿੰਘ ਹੁਣੇ ਮਿਲਣਗੇ ਜੱਜ ਆ ਕੇ ਐਸਐਸਪੀ ਸਾਹਿਬ ਨੂੰ ਕਮਿਸ਼ਨਰ ਨੂੰ ਵੀ ਪੇ ਦੀ ਡੰਗਾਈ ਤੱਕ ਜਾਂਚ ਕੀਤੀ ਜਾਵੇ ਸਾਡੀ ਹੁਣ ਇਹ ਤਾਂ ਤਸੱਲੀ ਨਹੀਂ ਹੋਣੀ ਕਿ ਗਰਦਾਰੀ ਪਾਈ ਬੰਦਾ ਜੇਲ੍ਹ ਚ ਚਲੇਗਾ ਜੀ ਇਹ ਮੈਂਟਲ ਰੈਡਾਇਡ ਆ ਤੇ ਕੱਲ ਨੂੰ ਮਿਲਣਗੇ ਜਾ ਕੇ ਯਾਨੀ ਤੁਸੀਂ ਸਜ਼ਾ ਇਹ ਮੌਤੀ ਜਿਹੜੀ ਆ ਉਹ ਇਹ ਮੈਂ ਫਰਾਂਦਾ ਵੈਰੀਫਾਈ ਕਰੀ ਮੈਂ ਪਹਿਲਾਂ ਵੀ ਕਿਹਾ ਜਦੋਂ ਦੀ ਐਸੇ ਬਿਆਦਵੀ ਵੱਡੀ ਹੋਈ ਆ ਮੈਂ ਉਦੋਂ ਪਹਿਲਾਂ ਵੀ ਕਹਿੰਦਾ ਰਿਹਾ ਜਾਂ ਜਿਹੜੇ ਵੇਲੇ ਕਾਲੀ ਸਰਕਾਰ ਸੀ ਉਸ ਵੇਲੇ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਤੇ ਸ਼ਾਇਦ ਕੋਈ ਸੌਦਾ ਹੋਈਆਂ ਵੀ ਸੀ ਪਰ ਇਹ ਜਿਹੜੀ ਪੈਨਿਸ਼ਮੈਂਟ ਆ ਉਹ ਸਬੀਅਰ ਕੀਤੀ ਜਾਵੇ ਤਾਂ ਕਿ ਕਿਉਂਕਿ ਮੈਂ ਕਿਸੇ ਨੂੰ ਨਿੰਦਾ ਨਹੀਂ ਜਾਂ ਮੈਂ ਕਿਸੇ ਦਾ ਇਹ ਕੋ ਮੈਂ ਕੌਨਸਿਡੇਰੇਟਸ ਨਹੀਂ ਕਰਦਾ ਜਾਂ ਕਿਸੇ ਨੂੰ ਮੈਂ ਇੰਟਿਊਸ਼ਨ ਨਹੀਂ ਦਿੰਦਾ ਪਰ ਮੇਰਾ ਮੰਨ ਲਓ ਜਿੰਨੇ ਕੁ ਵੀ ਇਹ ਆਉਂਦੇ ਆ ਸਿਰਫ ਗਰਵਾਣੀ ਦੇ ਆ ਕੇ ਸਤਗੁਰੂ ਜੀ ਦੇ ਗੁਟਕਿਆਂ ਦੀ ਵੀ ਆਦਮੀ ਜੇ ਮਾਰੇ ਦੇ ਰੂਪਾਂ ਦੀ ਵੀ ਯਾਦ ਵੀ ਕਰਦੇ ਇੱਕ ਸਵਾਲੀਆ ਚ ਇਹ ਨੇ ਜਿਹੜਾ ਬਹੁਤ ਵੱਡਾ ਜਿਹੜਾ ਆਨਸਰ ਮੰਗਦਾ ਜਿਹੜੀ ਰਗੀ ਭਾਈ ਅੰਦਰਜੀਤ ਸਿੰਘ ਦਾ ਸਿਆਪ ਉਹਦੀ ਮੈਂ ਜਿੰਨੇ ਮੈਂ ਸਮਝਦਾ ਦੁੱਖ ਦਾ ਸਮਾਂ ਲੰਬਾਰਸਾ ਇੱਥੇ ਸੇਵਾ ਵੀ ਕਰਕੇ ਗਏ ਆ ਪਰ ਇਸ ਵਾਸਾਂ ਦੀ ਪੂੰਜੀ ਆ ਜਿਲੇ ਕਰਤੇ ਦਾ ਹੁਕਮ ਆ ਜਾਂਦਾ ਫਿਰ ਹਰਕ ਨੂੰ ਜਾਣਾ ਪੈਂਦਾ ਹੈ ਵੱਡਾ ਦੁੱਖ ਆ ਪਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਆ ਕਿ ਸਤਗੁਰੂ ਜੀ ਤੁਸੀਂ ਉਹਨਾਂ ਨੂੰ ਆਪ ਗੁਰ ਸ਼ਬਦ ਦੇ ਲੜਨ ਆਇਆ ਸੀ ਤੇ ਆਪ ਹੀ ਉਹਨਾਂ ਦੇ ਸਹਾਇ ਹੋਮੋਗੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਦੇ ਤੇ ਇਹ ਵੀ ਕਾਮਨਾ ਕਰਦੇ ਵੇ ਸਤਗੁਰ ਜੀ ਨਾਲ ਨੂੰ ਪਾਲਾ ਮਨਣ ਦਾ ਬਲ ਉਹ ਤੋਂ ਬਖਸ਼ਿਸ਼ ਕਰ